ਹੈ ਕਿ ਅੱਜ ਆਪ ਸਰਕਾਰ ਬਣੀ ਨੂੰ ਤਕਰੀਬਨ ਸਾਢੇ ਤਿੰਨ ਸਾਲ ਹੋ ਗਏ, ਔਰ ਇਹ ਸਰਕਾਰ ਦੇ ਬਣਨ ਤੋਂ ਬਾਅਦ ਸਾਢੇ ਤਿੰਨ ਸਾਲ ਵਿੱਚ ਲੋਕਾਂ ਨੂੰ ਜੋ ਤਜਰਬਾ ਹੋਇਆ, ਜੋ ਮਹਿਸੂਸ ਕੀਤਾ, ਬੰਦਾ ਜਾਣੇ ਰਾਹ ਪਿਆ ਵਾਹ ਪਿਆ, ਤਾਂ ਬਹੁਤ ਬੁਰਾ ਹਾਲ ਹੈ। ਇਹ ਆਪ ਸਰਕਾਰ, ਮਾਨ ਸਰਕਾਰ, ਕੇਜਰੀਵਾਲ ਦੀ ਸਰਕਾਰ ਜੋ ਬਣਾਈ ਸੀ ਲੋਕਾਂ ਨੇ, ਇੱਕ ਮੌਕਾ ਦੇ ਦਿਓ ਕਹਿ ਕੇ, ਹਰ ਫਰੰਟ ਤੇ ਫੇਲ ਲੱਗਦਾ। ਜੋ ਮੇਨ ਸੜਕ ਜਾਂਦੀ ਹੈ ਇੱਥੇ ਚਟੌਲੀ, ਥਾਣਾ ਗੋਬਿੰਦਗੜ੍ਹ, ਖਿਜ਼ਰਾਬਾਦ, ਵੱਡਾ ਲਿੰਕ ਹੈ ਜੋੜਨ ਵਾਸਤੇ, ਉਹ ਮੈਂ ਬਣਵਾਈ ਸੀ ਪਿਛਲੀ ਕਾਂਗਰਸ ਸਰਕਾਰ ਵਿੱਚ। ਅੱਜ ਉਹ ਇੰਨੀ ਬੁਰੀ ਹਾਲਤ ਹੋ ਗਈ ਹੈ, ਲੋਕ ਬੁਰਾ ਭਲਾ ਗਾਲਾਂ ਕੱਢਦੇ ਹੈ। ਬੀਬੀ ਐਮਐਲਏ ਸਾਹਿਬ ਵੀ ਇੱਥੇ ਆਈ, ਬਣ ਗਈ, ਬਣਾ ਦੂੰਗੀ, ਲਾਰਾ ਲਾ ਕੇ ਚਲੀ ਗਈ। ਅੱਜ ਤੱਕ ਬੁਰਾ ਹਾਲ ਹੈ। ਮੈਂ ਪਹਿਲਾਂ ਬਾਈ ਤਰੀਕ ਨੂੰ ਕਿਸਾਨ ਵੀਰਾਂ ਮੁੱਦਾ ਚੱਕਿਆ ਜ਼ਬਰਦਸਤ ਮਾਝੀ ਬਲਾਕ ਵਿਖੇ। ਹੁਣ ਮੈਨੂੰ ਸੜਕਾਂ ਬਾਰੇ ਕਿਹਾ, ਮੈਂ ਇੱਥੇ ਅੱਜ ਆ ਗਿਆ। ਵੱਡੀ ਗਿਣਤੀ ਇਲਾਕਾ ਨਿਵਾਸੀ ਇਕੱਠੇ ਨੇ, ਦੁਖੀ ਹੈ ਵਿਚਾਰੇ ਕਿਸਾਨ।
ਨਸ਼ੇ ਨੂੰ ਅਸੀਂ ਖਤਮ ਕਰਨ ਦੇ ਲਈ ਨਸ਼ੇ ਦੇ ਜਿਹੜੇ ਸੌਦਾਗਰ ਹੈ, ਉਹਨਾਂ ਦੇ ਉੱਤੇ ਜਿਹੜੇ ਨੇ ਘਰਾਂ ਦੇ ਬੁਲਡੋਜ਼ਰ ਫੇਰ ਰਹੇ, ਕੀ ਕਹਿਣਾ ਚਾਹੋਗੇ?
ਤਿੰਨ ਸਾਲ ਪਹਿਲਾਂ ਵੀ ਸੁੱਤੇ ਰਹੇ, ਹੁਣ ਤਾਂ ਫਿਰਨ ਲੱਗੇ ਆ ਬੁਲਡੋਜ਼ਰ, ਡਰਾਮਾ ਕਰਨ ਲੱਗੇ ਆ ਵੀ ਡੇਢ ਸਾਲ ਬਾਕੀ ਸਰਕਾਰ ਰਹਿ ਗਿਆ ਤੇ ਜੋ ਸਾਖ ਗਿਰੀ ਹੈ ਬਚਾ ਲਈ ਹੈ ਉਹਨੂੰ। ਮੈਨੀਫੈਸਟੋ 'ਚ ਕਿਹਾ ਸੀ ਨਸ਼ਿਆਂ ਬਾਰੇ, ਬੀਬੀ ਨੂੰ ਗਿਆਰਾਂ ਸੌ ਰੁਪਇਆ ਦੇਣ ਕਰਨ ਬਾਰੇ, ਬਹੁਤ ਗੱਲਾਂ ਸਭ ਤੇ ਫੇਲ ਹੋ ਗਈ।
ਤੇ ਬਿਕਰਮਜੀਤ ਸਿੰਘ ਮਜੀਠੀਆ ਦੇ ਉੱਤੇ ਗੱਲ ਕਰਦੇ ਆ, ਉਹਨਾਂ ਦੀ ਜਿਹੜੀ ਹੈ ਸਿਕਿਉਰਿਟੀ ਵਾਪਸ ਲੈ ਲਈ ਹੈ ਪੰਜਾਬ ਸਰਕਾਰ ਨੇ ਜੀ। ਪਹਿਲਾਂ ਆਪਣਾ ਸਿੱਧੂ ਮੂਸੇਵਾਲੇ ਦੀ ਲੈ ਲਈ ਸੀ, ਉਹਦਾ ਕਤਲ ਹੋ ਗਿਆ ਜੀ। ਕਿਤੇ ਨਾ ਕਿਤੇ ਉਹ ਵੀ ਡਰੇ ਹੋਏ ਨੇ।
ਮਜੀਠੀਆ ਦਾ ਆਪਣਾ ਕੇਸ ਹੈ, ਉਹਨੂੰ ਥ੍ਰੈਟ ਹੈ, ਗਲਤ ਗੱਲ ਹੈ, ਸਿਕਿਉਰਿਟੀ ਵਾਪਸ ਲਈ ਹੈ। ਜੋ ਹਾਈ ਕੋਰਟ ਨੇ ਪਹਿਲਾਂ ਆਰਡਰ ਸਿਕਿਉਰਿਟੀ ਲਗਵਾਈ ਸੀ, ਘੱਟ ਕਰਤੀ ਇਹਨਾਂ ਨੇ। ਇਹ ਸਭ ਬਦਲਾਖੋਰੀ ਦੀ ਭਾਵਨਾ ਹੈ। ਜੰਗਲ ਰਾਜ ਹੈ, ਲਾਅ ਐਂਡ ਆਰਡਰ ਕਿੱਥੇ? ਜੇ ਲਾਅ ਐਂਡ ਆਰਡਰ ਇੱਥੇ ਹੁੰਦਾ ਤਾਂ ਗੱਲ ਕਾਹਦੀ ਸੀ? ਜੰਗਲ ਰਾਜ ਹੈ, ਕੋਈ ਐਸੀ ਗੱਲ ਨਹੀਂ, ਕੋਈ ਐਸੀ ਬਾਤ ਨਹੀਂ। ਤੋ ਮੈਂ ਮਹਿਸੂਸ ਕਰਦਾ ਕਿ ਅੱਜ ਮਾਨ ਸਰਕਾਰ ਦੇ ਦਿਨ ਥੋੜੇ ਰਹਿ ਗਏ।
ਦੋ ਹਜ਼ਾਰ ਸਤਾਈ ਦੀ ਚੋਣਾਂ ਜਿਹੜੀਆਂ ਨਜ਼ਦੀਕ ਆ ਰਹੀਆਂ, ਪਰ ਜੇ ਆਪਾਂ ਗੱਲ ਕਰੀਏ ਕਾਂਗਰਸ ਦੇ ਵੀ ਕਈ ਜਿਹੜੇ ਨੇ ਇਹ ਫੁੱਟਬਾਜ਼ੀ ਜਿਹੜੀ ਨਜ਼ਰ ਆ ਰਹੀ ਹੈ। ਕਿਆ ਲੱਗਦਾ ਹੈ ਕਿ ਦੋ ਹਜ਼ਾਰ ਸਤਾਈ ਮਾ ਪੂਰੇ ਜਿਹੜੇ ਕਾਂਗਰਸੀ ਹੈ ਇਕੱਠੇ ਹੋਣਗੇ ਜੀ?
ਉਹ ਗੱਲ ਪਤਾ ਕੀ ਹੈ, ਗੁੱਟਬਾਜ਼ੀ ਕਹਿ ਲਓ ਜਾਂ ਆਪਣੀ ਆਪਣੀ ਗੱਲ ਕਹਿਣੀ, ਹਰ ਧੜੇ ਨੂੰ, ਹਰ ਹਰ ਇਨਸਾਨ ਨੂੰ ਡੈਮੋਕ੍ਰੇਸੀ ਅਧਿਕਾਰ ਹੈ, ਲੇਕਿਨ ਸਮੁੱਚੇ ਤੌਰ ਤੇ ਸਾਡੀ ਪਾਰਟੀ ਕਾਂਗਰਸ ਇਕਜੁੱਟ ਹੈ। ਅੱਜ ਹਿੰਦੁਸਤਾਨ ਵਿੱਚ ਖੜਗੇ ਸਾਹਿਬ, ਰਾਹੁਲ ਗਾਂਧੀ ਜੀ, ਸੋਨੀਆ ਗਾਂਧੀ ਜੀ ਤੇ ਸਾਡੇ ਸੂਬੇ ਪੰਜਾਬ ਦੇ ਵਿੱਚ ਰਾਜਾ ਵੜਿੰਗ, ਮੇਰਾ ਅਜ਼ੀਜ਼ ਛੋਟਾ ਭਰਾ ਪ੍ਰਤਾਪ ਬਾਜਵਾ ਅਗਵਾਈ ਕਰ ਰਹੇ ਨੇ। ਸਾਰੇ ਵਰਕਰ ਨਾਲ ਲੈ ਕੇ ਚੱਲ ਰਹੇ ਨੇ। ਮੈਨੂੰ ਕੋਈ ਐਸੀ ਗੱਲ ਨਹੀਂ ਲੱਗਦੀ। ਤਗੜੇ ਹੋ ਕੇ ਸਾਡੀ ਸਰਕਾਰ ਬਣੇਗੀ ਸਤਾਈ ਦੇ ਵਿੱਚ, ਮੈਨੂੰ ਪੂਰਾ ਵਿਸ਼ਵਾਸ।
ਕਾਂਗਰਸ ਦੇ ਸਾਬਕਾ ਮੰਤਰੀ ਸਰਦਾਰ ਜਗਮੋਹਨ ਸਿੰਘ ਕੰਗ ਦੇ ਵੱਲੋਂ ਅੱਜ ਖਿਜ਼ਰਾਬਾਦ ਦੇ ਵਿੱਚ ਇੱਕ ਰੋਸ ਧਰਨਾ ਪੰਜਾਬ ਸਰਕਾਰ ਦੇ ਖਿਲਾਫ ਲਗਾਇਆ ਗਿਆ। ਕਹਿੰਦੇ ਨੇ ਲਿੰਕ ਸੜਕਾਂ ਦਾ ਬਹੁਤ ਬੁਰਾ ਹਾਲ ਹੈ, ਜਿਸ ਨੂੰ ਲੈ ਕੇ ਉਹਨਾਂ ਨੇ ਸਰਕਾਰ ਦੀ ਜਿੱਥੇ ਨਿਖੇਧੀ ਕੀਤੀ ਹੈ, ਉੱਥੇ ਅਪੀਲ ਵੀ ਕੀਤੀ ਹੈ ਕਿ ਜਲਦ ਤੋਂ ਜਲਦ ਜਿਹੜਾ ਹੈ ਇਹਨਾਂ ਸੜਕਾਂ ਨੂੰ ਮੁਰੰਮਤ ਕਰਕੇ ਸਹੀ ਕੀਤਾ ਜਾਵੇ। ਤੇ ਕੀ ਹੋਰ ਉਹਨਾਂ ਨੇ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕਾਂਗਰਸ ਨਹੀਂ ਕਰ ਸਕੀ, ਅਕਾਲੀ ਨਹੀਂ ਕਰ ਸਕੀ, ਬੀਜੇਪੀ ਨਹੀਂ ਕਰ ਸਕੀ ਜੀ, ਬਦਲਾਅ ਲਿਆਉਂਗੇ ਜੀ, ਆਹ ਕਰੂੰਗੇ ਜੀ।
ਪੰਜਾਬ ਸਰਕਾਰ ਮੁਰਦਾਬਾਦ, ਲਿੰਕ ਸੜਕਾਂ ਮੁਰਦਾਬਾਦ, ਲਿੰਕ ਸੜਕਾਂ ਹਾਏ ਹਾਏ, ਕਟੌਲੀ ਖਿਜ਼ਰਾਬਾਦ ਸੜਕ ਹਾਏ ਹਾਏ, ਕਟੌਲੀ ਖਿਜ਼ਰਾਬਾਦ ਸੜਕ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਕੇਜਰੀਵਾਲ ਭਗਵੰਤ ਮਾਨ ਹਾਏ ਹਾਏ। ਪੰਜਾਬ ਸਰਕਾਰ ਹੋਸ਼ ਵਿੱਚ ਆਓ, ਸੜਕਾਂ ਬਣਾਓ, ਸੜਕਾਂ ਬਣਾਓ। ਪੰਜਾਬ ਸਰਕਾਰ ਹੋਸ਼ ਵਿੱਚ ਆਓ, ਕਿਸਾਨ ਬਚਾਓ, ਕਿਸਾਨੀ ਬਚਾਓ।
ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ, ਸੜਕਾਂ ਨਾ ਬਣਾਉਣ ਵਾਲੀ ਸਰਕਾਰ ਮੁਰਦਾਬਾਦ, ਲਾਰੇ ਲੱਪੇ ਲਾਉਣ ਵਾਲੀ ਸਾਡੇ ਖਰੜ ਹਲਕੇ ਦੀ ਐਮਐਲਏ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਕੇਂਦਰ ਦੀ ਬੀਜੇਪੀ ਸਰਕਾਰ ਦਾ ਪਿੱਠੂ ਭਗਵੰਤ ਮਾਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਧੰਨਵਾਦ।
ਉਹ ਗੱਲ ਇਹ ਹੈ ਕਿ ਅੱਜ ਆਪ ਸਰਕਾਰ ਬਣੀ ਨੂੰ ਤਕਰੀਬਨ ਸਾਢੇ ਤਿੰਨ ਸਾਲ ਹੋ ਗਏ, ਔਰ ਇਹ ਸਰਕਾਰ ਦੇ ਬਣਨ ਤੋਂ ਬਾਅਦ ਸਾਢੇ ਤਿੰਨ ਸਾਲ ਵਿੱਚ ਲੋਕਾਂ ਨੂੰ ਜੋ ਤਜਰਬਾ ਹੋਇਆ, ਜੋ ਮਹਿਸੂਸ ਕੀਤਾ, ਬੰਦਾ ਜਾਣੇ ਰਾਹ ਪਿਆ ਵਾਹ ਪਿਆ, ਬਹੁਤ ਬੁਰਾ ਹਾਲ ਹੈ। ਇਹ ਆਪ ਸਰਕਾਰ, ਮਾਨ ਸਰਕਾਰ, ਕੇਜਰੀਵਾਲ ਦੀ ਸਰਕਾਰ ਜੋ ਬਣਾਈ ਸੀ ਲੋਕਾਂ ਨੇ, ਇੱਕ ਮੌਕਾ ਦੇ ਦਿਓ ਕਹਿ ਕੇ, ਹਰ ਫਰੰਟ ਤੇ ਫੇਲ ਹੋ ਗਈ। ਸਮਾਜ ਦਾ ਹਰ ਵਰਗ ਦੁਖੀ ਹੈ।
ਅੱਜ ਸਾਡਾ ਜੋ ਧਰਨਾ ਸੀ, ਮੁੱਖ ਉਹਦਾ ਮੁੱਦਾ ਕੀ ਸੀ, ਵਿਸ਼ਾ ਕੀ ਸੀ ਕਿ ਲਿੰਕ ਸੜਕਾਂ ਪੰਜਾਬ ਦੀਆਂ ਤਕਰੀਬਨ ਪੈਂਹਠ ਹਜ਼ਾਰ ਕਿਲੋਮੀਟਰ ਔਰ ਮੋਹਾਲੀ ਜ਼ਿਲ੍ਹੇ ਦੀਆਂ ਸਤਾਰਾਂ ਹਜ਼ਾਰ ਕਿਲੋਮੀਟਰ ਸੜਕਾਂ ਦੁਰਦਸ਼ਾ ਪਈ ਹੈ, ਬਦ ਤੋਂ ਬਦਤਰ ਹੋ ਚੁੱਕੀਆਂ। ਸਰਕਾਰ ਕੋਲ ਧੇਲਾ ਨਹੀਂ ਹੈ। ਬਰਡ ਵਾਸਤੇ ਵੱਡੇ ਵੱਡੇ ਦਮਗਦੇ ਮਾਦਰੇ, ਅਸੀਂ ਆਹ ਕਰਤਾ, ਅਸੀਂ ਆਹ ਕਰ ਦੂੰਗੇ। ਸਰਕਾਰ ਅੱਜ ਬੁਰੀ ਤਰ੍ਹਾਂ ਫੇਲ ਹੋ ਗਈ ਹੈ। ਸਾਡਾ ਜੋ ਮੇਨ ਸੜਕ ਜਾਂਦੀ ਹੈ ਇੱਥੇ ਚਟੌਲੀ ਥਾਣਾ ਗੋਬਿੰਦਗੜ੍ਹ ਖਿਜ਼ਰਾਬਾਦ, ਵੱਡਾ ਲਿੰਕ ਹੈ ਜੋੜਨ ਵਾਸਤੇ, ਉਹ ਮੈਂ ਬਣਵਾਈ ਸੀ ਪਿਛਲੀ ਕਾਂਗਰਸ ਸਰਕਾਰ ਵਿੱਚ। ਅੱਜ ਉਹ ਇੰਨੀ ਬੁਰੀ ਹਾਲਤ ਹੋ ਗਈ ਹੈ, ਲੋਕ ਬੁਰਾ ਭਲਾ ਗਾਲਾਂ ਕੱਢਦੇ ਹੈ। ਬੀਬੀ ਐਮਐਲਏ ਸਾਹਿਬ ਵੀ ਇੱਥੇ ਆਈ, ਬਣ ਗਈ, ਬਣਾ ਦੂੰਗੀ, ਲਾਰਾ ਲਾ ਕੇ ਚਲੀ ਗਈ। ਅੱਜ ਤੱਕ ਬੁਰਾ ਹਾਲ ਹੈ। ਲੋਕਾਂ ਨੇ ਮੈਨੂੰ ਕਿਹਾ, ਕੰਗ ਸਾਹਿਬ ਕੋਈ ਮੁੱਦਾ ਨਹੀਂ ਚੱਕਦਾ ਹੈ। ਮੈਂ ਕਿਉਂ ਨਹੀਂ ਚੱਕਦਾ ਹੈ? ਕਹਿੰਦਾ ਸਭ ਦੇ ਕੋਈ ਕੰਮ ਕਾਰ ਹੈ, ਆਪਣੇ ਕਾਰੋਬਾਰ ਕੀਤੇ ਹੋਏ ਆ, ਡਰਦੇ ਆ ਵੀ ਜੇ ਬੋਲਾਂਗੇ ਸਰਕਾਰ ਸਾਨੂੰ ਕੰਮ ਬੰਦ ਕਰ ਦੂਗੀ। ਤੁਸੀਂ ਬੋਲਦੇ ਹੋ, ਮੁੱਦੇ ਚੱਕੋ। ਮੈਂ ਪਹਿਲਾਂ ਬਾਈ ਤਰੀਕ ਨੂੰ ਕਿਸਾਨ ਵੀਰਾਂ ਮੁੱਦਾ ਚੱਕਿਆ ਜ਼ਬਰਦਸਤ ਮਾਜਰੀ ਬਲਾਕ ਵਿਖੇ। ਹੁਣ ਮੈਨੂੰ ਸੜਕਾਂ ਬਾਰੇ ਕਿਹਾ, ਮੈਂ ਇੱਥੇ ਅੱਜ ਆ ਗਿਆ। ਵੱਡੀ ਗਿਣਤੀ ਇਲਾਕਾ ਨਿਵਾਸੀ ਇਕੱਠੇ ਨੇ, ਦੁਖੀ ਵਿਚਾਰੇ ਕਿਸਾਨ ਦੁਖੀ ਹੈ, ਲੰਘਦੇ ਆ ਸਵੇਰੇ ਸ਼ਾਮ ਗੱਡੀਆਂ ਲੰਘਦੀਆਂ। ਪਰ ਜੋ ਮੈਂ ਆਪਣੇ ਸਮੇਂ ਦੇ ਵਿੱਚ ਵੱਡੇ ਵੱਡੇ ਕੰਮ ਕਰਾਏ ਪੀਡਬਲਯੂਡੀ ਮਹਿਕਮੇ ਦੇ, ਸੜਕਾਂ ਦੇ, ਪੁਲਾਂ ਦੇ, ਮੈਨੂੰ ਅੱਜ ਮਾਣ ਹੈ। ਚੀੜਾ ਝਾਂਪੁਰ ਪੁਲ ਹੈ, ਸ਼ੈਂਪੁਰ ਟੱਪਰੀਆਂ ਪੁਲ ਹੈ, ਨਗਲੀਆਂ ਸੁਹਾਲੀ ਪੁਲ ਹੈ, ਸਿੰਘਾ ਦੇਵੀ ਹੈ, ਖਿਜ਼ਰਾਬਾਦ ਦਾ, ਮਾਜਰੀ ਦਾ ਪੁਲ ਹੈ, ਸਿਸਵਾਂ ਦਾ, ਟਕੋਰਾਂ ਦਾ, ਇਹ ਸਾਰੇ ਪੁਲਾਂ ਦਾ ਮੈਂ ਜਾਲ ਬੁਣ ਕੇ ਰੱਖਿਆ ਇਲਾਕੇ 'ਚ। ਅੱਜ ਲੋਕ ਇਸ ਗੱਲ ਤੋਂ ਬਹੁਤ ਯਾਦ ਕਰਦੇ ਆ, ਸਮਝਦੇ ਆ ਕਿ ਇਹ ਸਰਕਾਰ ਦੀ ਤੁਲਨਾ ਕਰੀਏ ਮੇਰੇ ਕੰਮ ਨਾਲ, ਕਿਸੇ ਪਾਸੇ ਸਿਰੇ ਨਹੀਂ ਆਉਂਦੀ। ਅੱਜ ਸਾਰੇ ਪੰਜਾਬ ਦੇ ਵਿੱਚ ਨਸ਼ਾ ਜੋਰਾਂ ਤੇ, ਗੈਂਗਸਟਰ ਵਾਰਦਾਤ ਪੁੱਛੋ, ਜੰਗਲ ਰਾਜ ਹੈ।
ਪਰ ਸਰਕਾਰ ਕਹਿ ਰਹੀ ਹੈ ਕਿ ਨਸ਼ੇ ਨੂੰ ਅਸੀਂ ਖਤਮ ਕਰਨ ਦੇ ਲਈ ਨਸ਼ੇ ਦੇ ਜਿਹੜੇ ਸੌਦਾਗਰ ਹੈ ਉਹਨਾਂ ਦੇ ਉੱਤੇ ਜਿਹੜੇ ਨੇ ਘਰਾਂ ਦੇ ਬੁਲਡੋਜ਼ਰ ਫੇਰ ਰਹੇ। ਕੀ ਕਹਿਣਾ ਚਾਹੋਗੇ ਜੀ?
ਇਹ ਤਿੰਨ ਸਾਲ ਪਹਿਲਾਂ ਕਿ ਸੁੱਤੇ ਰਹੇ, ਹੁਣ ਤਾਂ ਫਿਰਨ ਲੱਗੇ ਆ, ਬੁਲਡੋਜ਼ਰ ਡਰਾਮਾ ਕਰਨ ਲੱਗੇ ਆ ਵੀ ਡੇਢ ਸਾਲ ਬਾਕੀ ਸਰਕਾਰ ਰਹਿ ਗਿਆ ਤੇ ਜੋ ਸਾਖ ਗਿਰੀ ਹੈ ਬਚਾ ਲਈ ਹੈ ਉਹਨੂੰ। ਮੈਨੀਫੈਸਟੋ 'ਚ ਕਿਹਾ ਸੀ ਨਸ਼ਿਆਂ ਬਾਰੇ, ਬੀਬੀ ਨੂੰ ਗਿਆਰਾਂ ਸੌ ਰੁਪਇਆ ਦੇਣ ਕਰਨ ਬਾਰੇ, ਬਹੁਤ ਗੱਲਾਂ ਸਭ ਤੇ ਫੇਲ ਹੋ ਗਏ, ਪਰਦਾਫਾਸ਼ ਹੋ ਗਿਆ। ਹੁਣ ਢਕਣ ਵਾਸਤੇ ਪਰਦੇ ਆਪਣੇ ਡਰਾਮਾ ਕਰ ਰਹੀ ਹੈ। ਕੋਈ ਤਾਂਘ ਨਹੀਂ ਹੈ, ਕੋਈ ਰੀਝ ਨਹੀਂ ਹੈ, ਜਿੱਥੇ ਇੱਛਾ ਹੀ ਨਹੀਂ ਕਿਸੇ ਕੰਮ ਨੂੰ ਕਰਨ ਦੀ, ਕਿਆ ਸਰਕਾਰ ਕਰੂਗੀ? ਮੈਂ ਬੜਾ ਹੈਰਾਨ ਪਰੇਸ਼ਾਨ ਹਾਂ। ਇਸ ਕਰਕੇ ਮੈਂ ਸਮਝਦਾ ਇਹ ਜੋ ਡਰਾਮਾ ਕਰ ਰਹੀ ਸਰਕਾਰ, ਇਹ ਕੋਈ ਗੱਲ ਹੀ ਨਹੀਂ ਹੈ। ਜਦੋਂ ਸਰਕਾਰ ਦੀ ਮਿਲੀ ਭੁਗਤ ਹੋਵੇ ਮਾਈਨਿੰਗ ਦੇ ਵਿੱਚ, ਨਸ਼ਿਆਂ ਦੇ ਵਿੱਚ, ਗੈਂਗਸਟਰ ਵਾਲਾ ਨਹੀਂ ਸਾਂਭ ਸਕਦੀ ਹੈ, ਹਰ ਪਾਸੇ ਫੇਲ ਹੋ ਗਈ। ਕਿਸਾਨ ਵੀਰਾਂ ਕੁੱਟਣ ਵਾਸਤੇ ਬਹੁਤ ਅੱਗੇ। ਅੰਨਦਾਤਾ ਕਿਸਾਨ ਸਾਡਾ ਵੀਰ, ਪੰਜਾਬ ਦਾ, ਹਿੰਦੁਸਤਾਨ ਦਾ ਖੇਤੀ ਪ੍ਰਧਾਨ ਸੂਬਾ ਸਾਡਾ ਦੇਸ਼ ਦੇਸ਼ ਹੈ, ਪ੍ਰਾਂਤ ਹੈ, ਉਹਨੂੰ ਇਹਨੂੰ ਖੁੰਝੇ ਲਾਉਣ ਲਾਉਣ ਵਾਸਤੇ ਹਰ ਉਪਰਾਲੇ ਕਰ ਰਹੀ ਹੈ। ਮੋਦੀ ਸਰਕਾਰ ਦੁਖੀ ਕੀਤੇ ਪਏ ਹੈ। ਐਮਐਸਪੀ ਦੀ ਗੱਲ ਹੋਵੇ, ਵਾਜਬ ਮੰਗਾਂ ਦੀ, ਕਰਜ਼ਾ ਮਾਫ ਦੀ ਗੱਲ ਹੋਵੇ, ਡਾਕਟਰ ਮਨਮੋਹਨ ਸਿੰਘ ਕਰਜ਼ੇ ਮਾਫ ਕੀਤੇ।
ਤੁਸੀਂ ਕਿਸਾਨਾਂ ਦੀ ਗੱਲ ਕੀਤੀ ਕੰਗ ਸਾਹਿਬ, ਕਿਸਾਨਾਂ ਨੂੰ ਮੀਟਿੰਗ ਦੇ ਲਈ ਭਗਵੰਤ ਮਾਨ ਨੇ ਬੁਲਾ ਕੇ ਪਿੱਛੇ ਤੋਂ ਜਿਹੜਾ ਹੈ ਉਹਨਾਂ ਦੇ ਨਾਲ ਬਜ਼ੁਰਗ ਕਿਸਾਨਾਂ ਨੂੰ ਜਿਹੜਾ ਕਈ ਕਈ ਦੂਰ ਜਾ ਕੇ ਜੰਗਲਾਂ ਦੇ ਵਿੱਚ ਛੱਡਿਆ, ਉਹਨਾਂ ਦਾ ਸਮਾਨ ਤੱਕ ਚੋਰੀ ਹੋ ਗਿਆ। ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਦੇਖੋ, ਇਹ ਤਾਂ ਜੱਗ ਜ਼ਾਹਰ ਹੋ ਗਿਆ। ਮੈਂ ਤਾਂ ਇਹ ਮੁੱਦਾ ਬੜੇ ਜ਼ੋਰ ਸ਼ੋਰ ਨਾਲ ਚੱਕਿਆ, ਬਹੁਤ ਗੱਲਾਂ ਕਹੀਆਂ ਕਿਸਾਨਾਂ ਬਾਰੇ, ਔਰ ਮੈਂ ਕਹਿੰਦਾ ਰਹਾਂਗਾ।
ਪਿੱਛੇ ਜੇ ਜੋ ਪੰਜਾਬ ਦੇ ਪੱਖ ਦੇ ਮੁੱਦੇ ਮੈਂ ਚੱਕੇ ਹੈ ਔਰ ਮੈਂ ਚੱਕਦਾ ਰਹਾਂਗਾ। ਕੋਈ ਮੈਨੂੰ ਕੋਈ ਗਰਜ਼ ਨਹੀਂ ਕਿਸੇ ਗੱਲ ਦੀ, ਨਾ ਮੇਰਾ ਕੋਈ ਕਾਰੋਬਾਰ ਹੈ, ਨਾ ਗੁਰੂ ਮਹਾਰਾਜ ਕਿਰਪਾ ਨਾਲ ਮੈਂ ਗਲਤ ਕੰਮ ਕੀਤਾ। ਤਿੰਨ ਵਾਰ ਪੰਜਾਬ ਦੇ ਵਜ਼ੀਰ ਰਿਹਾ, ਚੌਦਾਂ ਮਹਿਕਮੇ ਹੰਢਾਏ, ਵੱਡੇ ਵੱਡੇ ਇਲਾਕੇ ਸੇਵਾ ਕੀਤੀ ਹੈ। ਮੋਰਿੰਡਾ ਹਲਕਾ ਸੀ ਪਹਿਲਾਂ, ਹੁਣ ਮੇਰਾ ਖਰੜਾ ਇਲਾਕਾ। ਲੋਕ ਜੁੜੇ ਹੋਏ ਮੇਰੀ ਜਾਤ ਨਾਲ, ਸ਼ਾਖ ਨਾਲ, ਵਿਸ਼ਵਾਸ ਨਾਲ। ਜੋ ਮੈਂ ਗੱਲ ਮੂੰਹ ਚੋਂ ਕਹਿਤੀ, ਕੱਢ ਕੇ ਸਿਰੇ ਕਰਦਾ ਹੁੰਦਾ। ਉਸੇ ਕਰਕੇ ਮੇਰੇ ਇੱਕ ਬੋਲ ਤੇ ਅੱਜ ਵੱਡੀ ਗਿਣਤੀ ਵਿੱਚ ਧਰਨਾਕਾਰੀ ਸ਼ਾਮਲ ਹੋਏ ਨੇ। ਪੰਜ ਸਰਪੰਚ ਇਲਾਕੇ ਦੇ, ਨਾਲ ਦੇ ਪਿੰਡਾਂ ਦੇ ਵਰਕਰ ਲੀਡਰ ਕਾਂਗਰਸ ਪਾਰਟੀ ਦੇ, ਕਾਂਗਰਸ ਪਾਰਟੀ ਨੂੰ ਧਰਨਾ ਲਗਾਇਆ ਗਿਆ। ਔਰ ਮੈਂ ਵਿਸ਼ਵਾਸ ਦਵਾਨਾ, ਆਉਣ ਸਮੇਂ ਦੇ ਵਿੱਚ ਟਿਕ ਕੇ ਨਹੀਂ ਬੈਠਾਂਗੇ ਅਸੀਂ। ਕੁੱਲ ਹਿੰਦ ਕਾਂਗਰਸ ਦਾ ਸਾਡੇ ਰਾਹੁਲ ਗਾਂਧੀ ਜੀ, ਜਿਨ੍ਹਾਂ ਖਿਲਾਫ ਬੜਾ ਗਲਤ ਬਿਆਨ ਦਿੱਤਾ ਭਗਵੰਤ ਮਾਨ ਨੇ, ਮੈਂ ਨਿਖੇਧੀ ਕਰਦਾ ਉਸ ਗੱਲ ਦੀ ਪੁਰਜ਼ੋਰ ਕਿ ਸੋਚਾਂ 'ਚ ਬੋਲ ਕੇ ਰਾਹੁਲ ਗਾਂਧੀ ਜੋ ਲੀਡਰ ਆਪੋਜੀਸ਼ਨ ਹੈ, ਜਿਹਨੇ ਸਾਰੀ ਪਾਰਟੀ ਜੋੜ ਕੇ ਸੌ ਸੀਟਾਂ ਸਾਡੀਆਂ ਕਾਂਗਰਸ ਪਾਰਟੀ ਲੈ ਰਾਹੁਲ ਗਾਂਧੀ ਲੈ ਗਈ ਹੈ। ਭਗਵੰਤ ਮਾਨ ਨੂੰ ਪਬਲਿਕਲੀ ਉਹਦੇ ਖਿਲਾਫ ਮਾਫੀ ਮੰਗਣੀ ਚਾਹੀਦੀ ਹੈ ਔਰ ਆਪਣੇ ਸ਼ਬਦ ਵਾਪਸ ਲੈਣੇ ਚਾਹੀਦੇ ਹੈ ਔਰ ਦੇਖ ਕੇ ਗੱਲ ਅੱਗੇ ਵਾਸਤੇ ਕਰੇ, ਕਿਉਂਕਿ ਮੈਂ ਸਮਝਦਾ ਇਹਨਾਂ ਨੂੰ ਅਣਜਾਣ ਹੈ, ਪਤਾ ਕਿਸੇ ਗੱਲ ਦਾ ਹੈ ਨਹੀਂ। ਇਹਦਾ ਕੰਮ ਕੀਤਾ ਹੋਰ ਸੀ, ਹੋਰ ਪਾਸੇ ਫਸ ਗਏ ਆ ਕੇ। ਅੱਜ ਪੰਜਾਬ ਪਛਤਾ ਰਹੇ ਨੇ ਵੋਟਾਂ ਪਾ ਕੇ।
ਤੇ ਬਿਕਰਮਜੀਤ ਸਿੰਘ ਮਜੀਠੀਆ ਦੇ ਉੱਤੇ ਗੱਲ ਕਰਦੇ ਆ, ਉਹਨਾਂ ਦੀ ਜਿਹੜੀ ਹੈ ਸਿਕਿਉਰਿਟੀ ਵਾਪਸ ਲੈ ਲਈ ਹੈ ਪੰਜਾਬ ਸਰਕਾਰ ਨੇ ਜੀ। ਪਹਿਲਾਂ ਆਪਣਾ ਸਿੱਧੂ ਮੂਸੇਵਾਲੇ ਦੀ ਲੈ ਲਈ ਸੀ, ਉਹਦਾ ਕਤਲ ਹੋ ਗਿਆ ਜੀ। ਕਿਤੇ ਨਾ ਕਿਤੇ ਉਹ ਵੀ ਡਰੇ ਹੋਏ ਨੇ, ਕੀ ਕਹਿਣਾ ਚਾਹੁੰਦੇ ਹੋ ਜੀ?
ਉਹ ਬਿਕਰਮਜੀਤ ਸਿੰਘ ਮਜੀਠੀਆ ਦਾ ਆਪਣਾ ਕੇਸ ਹੈ, ਉਹਨੂੰ ਥ੍ਰੈਟ ਹੈ, ਗਲਤ ਗੱਲ ਹੈ, ਸਿਕਿਉਰਿਟੀ ਵਾਪਸ ਲਈ ਹੈ। ਜਦੋਂ ਹਾਈ ਕੋਰਟ ਨੇ ਪਹਿਲਾਂ ਆਰਡਰ ਸਿਕਿਉਰਿਟੀ ਲਗਵਾਈ ਸੀ, ਘੱਟ ਕਰਤੀ ਸੀ ਇਹਨਾਂ ਨੇ। ਇਹ ਸਭ ਬਦਲਾਖੋਰੀ ਦੀਆਂ ਭਾਵਨਾ ਹੈ, ਇਹ ਸਭ ਬਦਲਾਖੋਰੀ ਦੀਆਂ ਭਾਵਨਾ ਹੈ। ਇਹ ਗਲਤ ਗੱਲ ਸਰਕਾਰ ਨੂੰ ਕਰਨੀ ਨਹੀਂ ਚਾਹੀਦੀ ਕਦੇ ਵੀ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਜੋ ਕੰਮ ਮੈਰਿਟ ਤੇ ਕਰੇ, ਦੇਖ ਕੇ ਕਰੇ। ਇੱਕ ਬੰਦੇ ਜਾਨ ਖਤਰੇ 'ਚ ਆ, ਤੁਸੀਂ ਉਹਨੂੰ ਬਦਲਾ ਲੈਣ ਵਾਸਤੇ ਕਿ ਉਹਨੇ ਆਹ ਕਰਤਾ, ਝੂਠੇ ਕੇਸ ਬਣਾਤੇ, ਰੱਬ ਜਾਣੇ। ਉਹ ਤਾਂ ਦੁੱਧ ਦੁੱਧ ਪਾਣੀ ਪਾਣੀ ਆ ਜਾਣਾ। ਕੋਰਟ ਬੜੇ ਵੱਡੇ ਬੈਠੇ ਅਦਾਲਤ, ਸਾਨੂੰ ਅੱਜ ਵੀ ਵਿਸ਼ਵਾਸ ਹੈ ਅਦਾਲਤਾਂ ਤੇ, ਛੋਟੀ ਹੋਵੇ ਵੱਡੀ ਹੋਵੇ। ਤੋ ਅੱਜ ਮਾਨ ਸਰਕਾਰ ਮੈਂ ਸਮਝਦਾ ਜੰਗਲ ਰਾਜ ਹੈ, ਸੁਣਵਾਈ ਕਿਸੇ ਪਾਸੇ ਹੈ ਨਹੀਂ। ਅੱਜ ਜੋ ਕਰਨਲ ਨੂੰ ਕੁੱਟਿਆ ਗਿਆ ਪਟਿਆਲੇ ਵਿਖੇ, ਉਹਦੇ ਵਾਸਤੇ ਉਹਦੀ ਵਿਚਾਰੀ ਘਰਵਾਲੀ ਮਿਸਿਸ ਬਾਠ, ਰਿਸ਼ਤੇਦਾਰ ਵਿਲਕਦੇ ਫਿਰਦੇ ਆ, ਸਭ ਜਗ੍ਹਾ ਮਿਲੇ, ਉਹਨੂੰ ਇਨਸਾਫ ਨਹੀਂ ਮਿਲ ਰਿਹਾ। ਕਿਉਂ?
ਲਾਅ ਐਂਡ ਆਰਡਰ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਪੰਜਾਬ ਦੇ ਵਿੱਚ?
ਲਾਅ ਐਂਡ ਆਰਡਰ ਹੈ ਹੀ ਨਹੀਂ ਨਾ, ਜੰਗਲ ਰਾਜ ਹੈ। ਲਾਅ ਐਂਡ ਆਰਡਰ ਕਿੱਥੇ? ਜੇ ਲਾਅ ਐਂਡ ਆਰਡਰ ਇੱਥੇ ਹੁੰਦਾ ਫਿਰ ਗੱਲ ਕਾਹਦੀ ਸੀ? ਜੰਗਲ ਰਾਜ ਹੈ, ਕੋਈ ਐਸੀ ਗੱਲ ਨਹੀਂ, ਕੋਈ ਐਸੀ ਬਾਤ ਨਹੀਂ। ਤੋ ਮੈਂ ਮਹਿਸੂਸ ਕਰਦਾ ਕਿ ਅੱਜ ਮਾਨ ਸਰਕਾਰ ਦੇ ਦਿਨ ਥੋੜੇ ਰਹਿ ਗਏ, ਇਹ ਆਪਣੀ ਸ਼ਾਖ ਬਚਾਉਣ ਲੱਗੇ ਹੋਏ ਆ। ਸਭ ਤੋਂ ਵੱਡੀ ਗੱਲ ਜੋ ਸਾਡੇ ਸਾਥੀਆਂ ਨੇ ਵੀ ਕਹੀ ਹੈ, ਲੀਡਰਾਂ ਨੇ, ਕਿ ਜਿੰਨੇ ਪੰਜਾਬ ਦੀਆਂ ਚੰਗੀਆਂ ਪੋਸਟ ਹੈ ਉਹਨਾਂ ਤੇ ਲਿਆ ਕੇ ਬਾਹਰੋਂ ਅਫਸਰ ਬਿਠਾ ਤੇ ਆਈਏਐਸ ਆਈਪੀਐਸ। ਮੈਂ ਨਹੀਂ ਕਹਿੰਦਾ ਉਹ ਵੀ ਕਾਬਲ ਹੋਣਗੇ, ਪਰ ਬਣਦਾ ਹਿੱਸਾ ਦੇਣਾ ਚਾਹੀਦਾ ਉਹਨਾਂ ਨੂੰ, ਚਾਹੇ ਵੱਡੀਆਂ ਪੋਸਟਾਂ ਡੀਸੀ ਦੀਆਂ, ਐਸਐਸਪੀ ਦੀਆਂ, ਸਕੱਤਰਾਂ ਦੀਆਂ, ਮੁੱਖ ਸਕੱਤਰਾਂ ਦੀਆਂ, ਵੱਡੇ ਅਫਸਰਾਂ ਦੀਆਂ। ਜੋ ਪੰਜਾਬੀ ਸਾਡੇ ਬੜੇ ਕਾਬਲ ਨੇ, ਕੋਈ ਜਾਤ ਬਰਾਦਰੀ ਹੋਵੇ, ਮੈਂ ਕੱਲੇ ਸਿੱਖਾਂ ਦੀ ਗੱਲ ਨਹੀਂ ਕਰਦਾ, ਬੜੇ ਕਾਬਲ ਨੇ। ਉਹਨੂੰ ਉਹਨਾਂ ਹੁਣ ਤੱਕ ਪੰਜਾਬ ਰਾਜ ਭਾਗ ਚਲਾਇਆ, ਸਾਰੇ ਨਾਲ ਰਹੇ ਮੁੱਖ ਮੰਤਰੀਆਂ ਦੇ, ਉਹਨਾਂ ਨੂੰ ਖੁੱਡੇ ਲਾਈਨ ਲਾਣਾ ਇਹਨਾਂ ਦੀ ਬਦਨੀਤੀ ਹੈ।
ਇਹ ਬਹੁਤ ਬਦਲਾਖੋਰੀ ਭਾਵਨਾ ਹੈ ਜਿਹੜੀ ਕਿ ਇਹਨਾਂ ਨੂੰ ਮਹਿੰਗੀ ਪਏਗੀ।
ਤੇ ਦੋ ਹਜ਼ਾਰ ਸਤਾਈ ਦੀ ਚੋਣਾਂ ਜਿਹੜੀਆਂ ਨਜ਼ਦੀਕ ਆ ਰਹੀਆਂ, ਪਰ ਜੇ ਆਪਾਂ ਗੱਲ ਕਰੀਏ ਕਾਂਗਰਸ ਦੇ ਵੀ ਕਈ ਜਿਹੜੇ ਨੇ ਇਹ ਫੁੱਟਬਾਜ਼ੀ ਜਿਹੜੀ ਨਜ਼ਰ ਆ ਰਹੀ ਹੈ, ਕਿਆ ਲੱਗਦਾ ਹੈ ਕਿ ਦੋ ਹਜ਼ਾਰ ਸਤਾਈ ਮਾ ਪੂਰੇ ਜਿਹੜੇ ਕਾਂਗਰਸੀ ਹੈ ਇਕੱਠੇ ਹੋਣਗੇ ਜੀ?
ਦੇਖੋ, ਗੱਲ ਪਤਾ ਕੀ ਹੈ, ਗੁੱਟਬਾਜ਼ੀ ਕਹਿ ਲਓ ਜਾਂ ਆਪਣੀ ਆਪਣੀ ਗੱਲ ਕਹਿਣੀ, ਹਰ ਧੜੇ ਨੂੰ, ਹਰ ਹਰ ਇਨਸਾਨ ਨੂੰ ਡੈਮੋਕ੍ਰੇਸੀ ਦਾ ਅਧਿਕਾਰ ਹੈ, ਲੇਕਿਨ ਸਮੁੱਚੇ ਤੌਰ ਤੇ ਸਾਡੀ ਪਾਰਟੀ ਕਾਂਗਰਸ ਇਕਜੁੱਟ ਹੈ। ਅੱਜ ਹਿੰਦੁਸਤਾਨ ਵਿੱਚ ਖੜਗੇ ਸਾਹਿਬ, ਰਾਹੁਲ ਗਾਂਧੀ ਜੀ, ਸੋਨੀਆ ਗਾਂਧੀ ਜੀ ਤੇ ਸਾਡੇ ਸੂਬੇ ਪੰਜਾਬ ਦੇ ਵਿੱਚ ਰਾਜਾ ਵੜਿੰਗ, ਮੇਰਾ ਅਜ਼ੀਜ਼ ਛੋਟਾ ਭਰਾ ਪ੍ਰਤਾਪ ਬਾਜਵਾ ਅਗਵਾਈ ਕਰ ਰਹੇ ਨੇ। ਸਾਰੇ ਵਰਕਰ ਨਾਲ ਲੈ ਕੇ ਚੱਲ ਰਹੇ ਨੇ। ਮੈਨੂੰ ਕੋਈ ਐਸੀ ਗੱਲ ਨਹੀਂ ਲੱਗਦੀ। ਤਕੜੇ ਹੋ ਕੇ ਸਾਡੀ ਸਰਕਾਰ ਬਣੇਗੀ ਸਤਾਈ ਦੇ ਵਿੱਚ, ਮੈਨੂੰ ਪੂਰਾ ਵਿਸ਼ਵਾਸ ਹੈ।
ਅਸੀਂ ਸਾਰੇ ਸਾਡੇ ਇਲਾਕੇ ਦੇ ਪਤਵੰਤੇ ਲੀਡਰ ਸਹਿਬਾਨ, ਸੰਗਤਾਂ ਇਕੱਠੀਆਂ ਹੋਈਆਂ, ਕਿਉਂਕਿ ਬੜੇ ਚਿਰ ਤੋਂ ਮੰਗਾਂ ਰੱਖੀਆਂ ਗਈਆਂ ਸਰਕਾਰ ਦੇ ਅੱਗੇ, ਮੌਜੂਦਾ ਐਮਐਲਏ ਦੇ ਅੱਗੇ, ਵੀ ਕਈ ਸੜਕਾਂ ਦੀ ਬਹੁਤ ਬੁਰੀ ਹਾਲਤ ਹੈ, ਇਹਨਾਂ ਦੀ ਛੇਤੀ ਤੋਂ ਛੇਤੀ ਰਿਪੇਅਰ ਕਰਾਈ ਜਾਵੇ। ਕਈ ਪੁਰਾਣੀ ਸੜਕਾਂ ਬਣਨ ਵਾਲੀਆਂ। ਮੈਂ ਜਿਵੇਂ ਦੱਸ ਕੇ ਹਟਿਆ, ਪਿਛਲੇ ਟਾਈਮ ਕਾਂਗਰਸ ਦੇ ਸਰਕਾਰ ਦੇ ਟਾਈਮ ਜਿਹੜੀਆਂ ਸੜਕਾਂ ਬਣੀਆਂ ਹੋਈਆਂ, ਮੁੜ ਕੇ ਕਿਸੇ ਦੀ ਰਿਪੇਅਰ ਨਹੀਂ ਹੋਈ, ਕੋਈ ਨਵੀਂ ਸੜਕਾਂ ਨਹੀਂ ਬਣੀਆਂ। ਅੱਜ ਬੁਰਾ ਹਾਲ ਇਲਾਕੇ ਦਾ ਹੋਇਆ ਹੋਇਆ, ਤਰਾਹੀ ਤਰਾਹੀ ਹੋ ਰਹੀ ਹੈ। ਸੰਗਤਾਂ ਦੀ ਮੰਗ ਤੇ ਧਰਨਾ ਰੱਖਿਆ ਗਿਆ, ਜਿਹਦੇ ਵਿੱਚ ਇਲਾਕੇ ਦੇ ਸੇਵਾਦਾਰ ਸਰਦਾਰ ਜਗਮੋਹਨ ਸਿੰਘ ਕੰਗ ਅਤੇ ਮੈਂ, ਅਸੀਂ ਇਕੱਠੇ ਆਪਣੀ ਸਮੁੱਚੀ ਲੀਡਰਸ਼ਿਪ ਦੇ ਨਾਲ ਇਹ ਧਰਨਾ ਰੱਖਿਆ ਔਰ ਸਰਕਾਰ ਦੀ ਮਕਾਨ ਦਿੱਤੀ ਹੈ ਕਿ ਸ਼ਾਇਦ ਸਰਕਾਰ ਜਾਗ ਜਵੇ ਤੇ ਜਿਹੜੇ ਦੋ ਸਾਲ ਸਰਕਾਰ ਦੇ ਰਹਿ ਗਏ ਹੈ, ਜੋ ਬਣਦੇ ਕੰਮ ਹੈ, ਢੁਕਵੇਂ ਕੰਮ ਹੈ ਇਲਾਕੇ ਦੇ, ਉਹ ਸਰਕਾਰ ਜਾਗ ਕੇ ਕਰਾ ਦੇਵੇ।
ਕਿਆ ਲੱਗਦਾ ਇਹ ਧਰਨਿਆਂ ਦੇ ਨਾਲ ਜਦੋਂ ਹੁਣ ਤਿੰਨ ਸਾਲ ਮਾਨੀ ਜਾਗੀ ਹੈ, ਹੁਣ ਧਰਨਿਆਂ ਨਾਲ ਜਾਗੂਗੀ ਜੀ?
ਸ਼ਾਇਦ ਕਿਤੇ ਨਾ ਕਿਤੇ ਸਰਕਾਰ ਨੂੰ ਹੋਸ਼ ਆ ਜਾਵੇ ਵੀ ਜੋ ਹਾਲਾਤ ਨਜ਼ਰ ਆ ਰਹੇ ਹੈ, ਜਿੰਨੀ ਜਿੰਨਾ ਰੋਸ਼ ਲੋਕਾਂ ਵਿੱਚ ਪੈਦਾ ਹੋਇਆ ਹੋਇਆ, ਵੀ ਜੇ ਥੋੜੇ ਬਹੁਤ ਕੰਮ ਕਰਾ ਦਾਂਗੇ ਤਾਂ ਸ਼ਾਇਦ ਲੋਕਾਂ ਦਾ ਰੋਸ਼ ਘਟ ਜਾਵੇ। ਨਹੀਂ ਤਾਂ ਜਿਹੜਾ ਇਹ ਬਦਲਾਵ ਦੀ ਆਂਧੀ ਹੈ, ਮੈਂ ਸਮਝਦਾ ਦੋ ਸਾਲ ਬਾਅਦ ਜਦੋਂ ਵਿਧਾਨ ਸਭਾ ਇਲੈਕਸ਼ਨਾਂ ਹੋਣਗੀਆਂ ਉਦੋਂ ਦੇਖਣ ਨੂੰ ਮਿਲੂਗੀ, ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਪੰਜਾਬ ਸੂਬੇ 'ਚ ਬਣੂਗੀ।
ਤੁਸੀਂ ਦੇਖਿਆ ਖਿਜ਼ਰਾਬਾਦ ਦੇ ਵਿੱਚ ਸਰਦਾਰ ਜਗਮੋਹਨ ਸਿੰਘ ਕੰਗ, ਜੋ ਕਿ ਸਾਬਕਾ ਕੈਬਨਿਟ ਮੰਤਰੀ ਪੰਜਾਬ ਕਾਂਗਰਸ ਸਰਕਾਰ ਦੇ ਰਹੇ ਨੇ, ਉਹਨਾਂ ਦੇ ਵੱਲੋਂ ਜਿਹੜਾ ਹੈ ਆਪਣੇ ਸਾਥੀਆਂ ਦੇ ਨਾਲ ਸਰਕਾਰ ਦੇ ਖਿਲਾਫ ਜਿਹੜਾ ਹੈ ਧਰਨਾ ਲਗਾਇਆ ਗਿਆ। ਕਹਿੰਦੇ ਲਿੰਕ ਸੜਕਾਂ ਦੀ ਜਿਹੜੀ ਹਾਲਤ ਖਸਤਾ ਹੈ ਤੇ ਦੋ ਹਜ਼ਾਰ ਸਤਾਈ ਦੀ ਚੋਣਾਂ ਨੂੰ ਲੈ ਕੇ ਵੀ ਕਿਹਾ ਕਿ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਸਰਕਾਰ ਜਿਹੜੀ ਹੈ ਬਣਨ ਜਾ ਰਹੀ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਕਾਂਗਰਸ ਦੇ ਜਿਹੜੇ ਮੈਂਬਰ ਨੇ ਸਾਰੇ ਇਕਜੁੱਟ ਨੇ, ਇਕਜੁੱਟ ਹੋ ਕੇ ਜਿਹੜੇ ਨੇ ਦੋ ਹਜ਼ਾਰ ਸਤਾਈ ਦਾ ਜਿਹੜਾ ਕਿਲਾ ਫਤਿਹ ਕਰਨਗੇ। ਹੁਣ ਦੇਖਣਾ ਹੋਵੇਗਾ ਕਿ ਲੋਕ ਇਹਨਾਂ ਦਾ ਕਿੰਨਾ ਕੁ ਸਾਥ ਦਿੰਦੇ ਨੇ, ਕਿਆ ਦੋ ਹਜ਼ਾਰ ਸਤਾਈ ਦੇ ਵਿੱਚ ਇਹ ਕਾਮਯਾਬ ਹੁੰਦੇ ਨੇ ਸਰਕਾਰ ਬਣਾਉਣ ਦੇ ਵਿੱਚ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।